ਬਾਥਰੂਮਾਂ ਦਾ ਕੀ ਹਾਲ ਹੈ ਇੱਥੇ?
ਉਹ ਤੁਸੀਂ ਜਾ ਕੇ ਝਾਤੀ ਮਾਰੋ ਕੀ ਤੁਹਾਨੂੰ ਅੰਦਰ ਵੜਨ ਨੂੰ ਜੀ ਨਹੀਂ ਕਰਨਾ।
ਸੁਵਿਧਾ ਬਸ ਤੁਹਾਨੂੰ ਪਤਾ ਹੀ ਜਿਹੜਾ ਹੈਗਾ, ਗੁਟਕਾ ਖਾ ਲਿਆ ਨੇ, ਉਹ ਕਰ ਲਿਆ, ਉਹ ਕਰ ਲਿਆ, ਉਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਣ ਵਾਲਾ।
ਮਿਸਟੇਕ ਹੈਗੀ ਆ, ਬਾਥਰੂਮ ਵਾਲਿਆਂ ਦੀ ਵੀ ਹੈਗੀ ਆ, ਆਪਾਂ ਮੰਨਦੇ ਆ, ਪਰ ਇੰਨੀ ਉਹਨਾਂ ਦੀ ਨਹੀਂ ਹੈ ਜਿੰਨੀ ਅੱਜ ਤਾਂ ਉਹ ਜਿਹੜੇ ਆਊਟ ਆਫ ਸਟੇਟ ਦੇ ਆਪਣੇ ਰਹਿੰਦੇ, ਉਹ ਬਹੁਤ ਜ਼ਿਆਦਾ ਗੰਦ ਪਾਉਂਦੇ, ਉਹ ਸ਼ੇਖਰ ਸ਼ੁਗਰ ਉੱਤੇ ਹੀ ਯਾਨੀ ਕਿ ਬਹੁਤ ਗੰਦ ਪਾਉਂਦੇ ਆ।
ਬਾਥਰੂਮਾਂ ਦਾ ਜਿਹੜਾ ਇੱਕ ਤਾਂ ਸਫਾਈ ਹੈ ਨਹੀਂ, ਬਿਲਕੁਲ ਬਹੁਤ ਮਾੜਾ ਹਾਲ ਹੈ ਸਫਾਈ ਵੱਲੋਂ। ਇੱਕ ਵਾਰ ਦੇਖਦੇ ਹਾਂ ਅਕਸਰ ਲੜਾਈ ਹੁੰਦੀ ਹੈ ਪੈਸੇਂਜਰ ਦੀ, ਜੋ ਬਾਥਰੂਮ ਕਰਨ ਜਾਂਦੇ ਆ ਉਹਨਾਂ ਤੋਂ 5 ਰੁਪਏ ਲੈਂਦੇ ਆ। ਅਸੀਂ ਇਹਨਾਂ ਨੂੰ ਕਈ ਗੱਲ ਹਟਾ ਕੇ ਆ ਵੀ ਤੁਸੀਂ ਪੈਸੇ ਨਾ ਲਿਆ ਕਰੋ।
ਨਸ਼ੇੜੀ ਬੰਦੇ ਜਿਹੜੇ ਗੇਟਾਂ ਦੇ ਅੱਗੇ ਬੈਠੇ ਹੁੰਦੇ ਆ, ਔਰ ਜਿਹੜੇ ਸਵਾਰੀ ਜਿਹੜੀ ਆਉਂਦੀ ਆ, ਹਰੇਕ ਸਵਾਰੀ ਤੋਂ 5 ਰੁਪਏ 10 ਰੁਪਏ ਬਾਥਰੂਮ ਦੇ ਵਸੂਲੀ ਜਾਂਦੇ ਆ, ਔਰ ਉਹ ਆਪਣਾ ਪਤਾ ਨਹੀਂ ਕੀ ਕਰਦੇ ਆ, ਕੋਈ ਸਫਾਈ ਵਗੈਰਾ ਤਾਂ ਕਰਦੇ ਨਹੀਂ ਜੀ ਇੱਥੇ।
ਬਹੁਤ ਜ਼ਿਆਦਾ ਮੰਦਾ ਹਾਲ ਹੈ ਆਮ ਸਾਡੇ ਸਟਾਫ ਵਾਸਤੇ ਵੀ ਤੇ ਆਪਣੀ ਜਿਹੜੀ ਪਬਲਿਕ ਵਾਸਤੇ ਬਹੁਤ ਜ਼ਿਆਦਾ ਮਾੜਾ ਹਾਲ ਹੈ। ਕੋਈ ਸਫਾਈ ਨਹੀਂ ਹੁੰਦੀ। ਟੋਇਲਟ ਅੰਦਰ ਜਾ ਕੇ ਵੇਖੋ ਕੀ ਹਾਲ ਬਣਿਆ ਪਿਆ।
ਬਾਥਰੂਮਾਂ 'ਚ ਸਮੈਲ ਬਹੁਤ ਮਾਰਦੀ ਹੈ, ਬਹੁਤ ਗੰਦੇ ਨੇ ਤੇ ਇਹਨਾਂ ਦੀਆਂ ਜੋ ਟੂਟੀਆਂ ਵਗੈਰਾ ਨੇ ਉਹ ਵੀ ਖਰਾਬ ਨੇ ਜੀ। ਕੱਪੜੇ ਸਾਰੇ ਭੇਜ ਦਿੰਦੇ ਨੇ, ਬਾਥਰੂਮ ਕਰਨ ਚਲੇ ਜਾਓ ਤਾਂ ਸਾਰੇ ਕੱਪੜੇ ਖਰਾਬ ਕਰ ਦਿੰਦੇ ਨੇ। ਫਲੱਸ਼ਾਂ ਦਾ ਤਾਂ ਉਸ ਤੋਂ ਵੀ ਜ਼ਿਆਦਾ ਬੁਰਾ ਹਾਲ ਹੈ ਸਰ।
ਸ਼ਾਮ ਨੂੰ ਗੱਡੀਆਂ ਆਫ ਕਰਕੇ ਜਦੋਂ ਸੌਣ ਵੇਲੇ ਆ ਕੇ ਫਰੈਸ਼ ਹੋਣਾ ਜਾਂ ਉਹਨਾਂ ਨੇ ਨਹਾਉਣਾ, ਤਾਂ ਉਹਨਾਂ ਵਾਸਤੇ ਪਾਣੀ ਦੀ ਕੋਈ ਸੁਵਿਧਾ ਨਹੀਂ ਜੀ, ਪਾਣੀ ਬਿਲਕੁਲ ਖਤਮ ਹੋ ਜਾਂਦਾ ਹੈ। ਮਾਰਨਿੰਗ ਜਦੋਂ ਡਰਾਈਵਰ ਕੰਡਕਟਰ ਨੇ ਉੱਠਣਾ, ਸਵੇਰ ਪਹਿਲੇ ਟਾਈਮ ਵਾਲੀਆਂ ਗੱਡੀਆਂ ਜਾਣੀਆਂ, ਤਾਂ ਉਸ ਟਾਈਮ ਡਰਾਈਵਰ ਤੇ ਕੰਡਕਟਰ ਨੂੰ ਕੋਈ ਪਾਣੀ ਦੀ ਸੁਵਿਧਾ ਹੈ ਨਹੀਂ ਇੱਥੇ। ਫਲੈਸ਼ਾਂ ਦੇ ਵਿੱਚ ਪਾਣੀ ਜਿਹੜਾ ਖਤਮ ਹੋ ਜਾਂਦਾ, ਬਾਥਰੂਮਾਂ ਦੇ ਵਿੱਚ ਪਾਣੀ ਖਤਮ ਹੋ ਜਾਂਦਾ।
ਉਹ ਤਾਂ ਸਾਰਿਆਂ ਤੇ ਡਿਪੈਂਡ ਕਰਦਾ ਨਾ, ਮਤਲਬ ਜੇ ਸਾਰੇ ਜਣੇ ਧਿਆਨ ਰੱਖਣਗੇ, ਕਿਉਂਕਿ ਆਪਣਾ ਕੂੜਾ ਸੁੱਟਣ ਵਾਸਤੇ ਤਾਂ ਲਗਾਇਆ ਹੋਇਆ ਵਾ, ਅਗਰ ਉਹ ਸੁੱਟ ਦੇਣਗੇ ਤਾਂ ਓਬਵੀਅਸਲੀ ਗੱਲ ਆ, ਗੰਦ ਨਹੀਂ ਪਊਗਾ, ਤਾਂ ਲੋਕਾਂ ਤੇ ਵੀ ਡਿਪੈਂਡ ਕਰਦਾ ਵਾ।
ਨਾ ਨਾ, ਡਸਟਬਿਨ ਦਾ ਕੋਈ ਨਹੀਂ ਬਾਈ ਇਸਤੇਮਾਲ ਕਰਦਾ। ਕੋਈ ਕੋਈ ਜਿਹੜਾ ਪੜ੍ਹਿਆ ਲਿਖਿਆ ਬੰਦਾ ਉਹੀ ਕਰਦਾ, ਜ਼ਿਆਦਾਤਰ ਖਾ ਪੀ ਕੇ ਊਂ ਸਿੱਟ ਦਿੰਦੇ। ਡਸਟਬਿਨ ਤਾਂ ਆਪਾਂ ਬਣਿਆ ਵਾ ਜਿਹੜਾ ਜਿਹਦੇ ਕੰਮ ਲਈ, ਉਹ ਕੰਮ ਯੂਜ਼ ਤਾਂ ਕਰੋ।
ਬੱਸ ਸਟੈਂਡ ਦੇ ਵਿੱਚ ਸਹੂਲਤ ਦੇ ਨਾਮ ਦੇ ਉੱਤੇ ਜਿਹੜੀ ਹੈਗੀ ਆ ਬੇਹੱਦ ਕਮੀਆਂ ਨੇ ਔਰ ਖਾਸ ਕਰਕੇ ਜਿਹੜੇ ਬੱਸਾਂ ਦੇ ਡਰਾਈਵਰ ਔਰ ਕੰਡਕਟਰ ਨੇ ਬਾਥਰੂਮ ਇਸਤੇਮਾਲ ਕਰਨ ਤੋਂ ਵੀ ਜਿਹੜੇ ਨੇ ਆਵਾਜ਼ਾਰ ਨੇ। ਗੱਲਬਾਤ ਕਰ ਲੈਂਦੇ ਆ। ਰੇਲ ਇੱਥੇ ਅਗਰ ਗੱਲ ਕਰੀਏ ਬੱਸ ਸਟੈਂਡ ਦੇ ਉੱਤੇ ਬਾਥਰੂਮਾਂ ਦਾ ਕੀ ਹਾਲ ਹੈ?
ਸਰ ਪਤਾ ਕੀ ਹੈ ਜੀ, ਬਾਥਰੂਮਾਂ ਦਾ ਜਿਹੜਾ ਇੱਕ ਤਾਂ ਸਫਾਈ ਹੈ ਨਹੀਂ, ਬਿਲਕੁਲ ਬਹੁਤ ਮਾੜਾ ਹਾਲ ਹੈ ਸਫਾਈ ਵੱਲੋਂ। ਅਸੀਂ ਇਹਨਾਂ ਨੂੰ ਜੋ ਜਮਾਂਦਾਰ ਰੱਖੇ ਨੇ ਸਫਾਈ ਵਾਲੇ, ਉਹਨਾਂ ਨੂੰ ਵੀ ਕਈ ਗੱਲ ਕਿਹਾ ਵੀ ਤੁਸੀਂ ਸਫਾਈ ਕਰਨੀ ਧਿਆਨ ਦਿਓ, ਪਰ ਸਰ ਦੇ ਨਹੀਂ ਰਹੇ, ਪਤਾ ਨਹੀਂ ਕਿਉਂ, ਕੀ ਕਾਰਨ ਹੈ। ਇੱਕ ਵਾਰ ਦੇਖਦੇ ਹਾਂ ਅਕਸਰ ਲੜਾਈ ਹੁੰਦੀ ਹੈ ਪੈਸੇਂਜਰ ਦੀ, ਜੋ ਬਾਥਰੂਮ ਕਰਨ ਜਾਂਦੇ ਆ ਉਹਨਾਂ ਤੋਂ 5 ਰੁਪਏ ਲੈਂਦੇ ਆ। ਅਸੀਂ ਇਹਨਾਂ ਨੂੰ ਕਈ ਗੱਲ ਹਟਾ ਕੇ ਆ ਵੀ ਤੁਸੀਂ ਪੈਸੇ ਨਾ ਲਿਆ ਕਰੋ, ਪਰ ਸਾਡੇ ਹਟਾਉਣ ਦੇ ਬਾਵਜੂਦ ਵੀ ਇਹ ਪੈਸੇ ਲਈ ਜਾਂਦੇ ਆ ਸਵਾਰੀਆਂ ਤੋਂ। ਆਹ ਚੀਜ਼ ਹੈ ਜੀ ਸਰ।
ਇੱਕ ਜਿਹੜੇ ਡਰਾਈਵਰ ਨੇ ਜਾਂ ਕੰਡਕਟਰ ਨੇ ਜਿਹੜੇ ਦੇਰ ਰਾਤ ਚੱਲਦੇ ਨੇ ਹਨਾ, ਰਾਤ ਨੂੰ ਲੇਟ ਪਹੁੰਚਦੇ ਆ ਜਾਂ ਦਿਨੇ ਸਵੇਰੇ ਉਹਨਾਂ ਨੇ ਜਾਣਾ ਹੁੰਦਾ, ਨਹਾਣਾ ਧੋਣਾ ਹੁੰਦਾ, ਉਹਨਾਂ ਨੂੰ ਕਿੰਨੀ ਕੁ ਔਖ ਆਉਂਦੀ ਹੋਊ?
ਸਰ ਬਹੁਤ ਪ੍ਰੋਬਲਮ ਆਉਂਦੀ ਹੈ ਜੀ, ਨਹਾਉਣ ਵੱਲੋਂ ਤਾਂ ਬਹੁਤ ਹੀ ਦਿੱਕਤ ਆਉਂਦੀ ਹੈ। ਇੱਕ ਬਾਥਰੂਮਾਂ 'ਚ ਸਮੈਲ ਬਹੁਤ ਮਾਰਦੀ ਹੈ, ਬਹੁਤ ਗੰਦੇ ਨੇ ਤੇ ਇਹਨਾਂ ਦੀਆਂ ਜੋ ਟੂਟੀਆਂ ਵਗੈਰਾ ਨੇ ਉਹ ਵੀ ਖਰਾਬ ਨੇ ਜੀ, ਕੱਪੜੇ ਸਾਰੇ ਭੇਜ ਦਿੰਦੇ ਨੇ, ਬਾਥਰੂਮ ਕਰਨ ਚਲੇ ਜਾਓ ਤਾਂ ਸਾਰੇ ਕੱਪੜੇ ਖਰਾਬ ਕਰ ਦਿੰਦੇ ਨੇ। ਫਲੱਸ਼ਾਂ ਦਾ ਤਾਂ ਉਸ ਤੋਂ ਵੀ ਜ਼ਿਆਦਾ ਬੁਰਾ ਹਾਲ ਹੈ ਸਰ।
ਅੱਛਾ, ਇੱਥੇ ਨਸ਼ਾ ਵੀ ਇਸਤੇਮਾਲ ਕੀਤਾ ਜਾਂਦਾ ਕੋਈ?
ਨਸ਼ੇ ਬਾਰੇ ਸਰ ਸਾਨੂੰ ਪਤਾ ਨਹੀਂ ਹੈ, ਉਸ ਬਾਰੇ ਕੋਈ ਐਦਾਂ ਦੀ ਗੱਲ ਅਸੀਂ ਸੁਣੀ ਨਹੀਂ ਹੈਗੀ ਨਸ਼ੇ ਦਾ।
ਬਾਥਰੂਮਾਂ ਦੀ ਕਹਿੰਦੇ ਬਹੁਤ ਜ਼ਿਆਦਾ ਪ੍ਰੋਬਲਮ ਹੈ, ਬਹੁਤ ਜ਼ਿਆਦਾ ਸਮੱਸਿਆ ਹੈ। ਜਿਹੜੇ ਡਰਾਈਵਰ ਜਾਂ ਕੰਡਕਟਰ ਲੇਟ ਪਹੁੰਚਦੇ ਆ ਜਾਂ ਜਿਨ੍ਹਾਂ ਨੇ ਜਲਦੀ ਜਾਣਾ, ਉਹਨਾਂ ਨੂੰ ਕਿੰਨੀ ਕੁ ਦਿੱਕਤ ਆਉਂਦੀ ਹੋਏਗੀ ਬਾਥਰੂਮ ਯੂਜ਼ ਕਰਨ 'ਚ?
ਭਾਜੀ, ਜਿਹੜੇ ਡਰਾਈਵਰ ਤੇ ਕਨੈਕਟਰ ਸ਼ਾਮ ਨੂੰ ਲੇਟ ਗੱਡੀਆਂ ਬੰਦ ਕਰਦੇ ਨੇ, ਉਹਨਾਂ ਨੂੰ ਸ਼ਾਮ ਨੂੰ ਗੱਡੀਆਂ ਆਫ ਕਰਕੇ ਜਦੋਂ ਸੌਣ ਵੇਲੇ ਆ ਕੇ ਫਰੈਸ਼ ਹੋਣਾ ਜਾਂ ਉਹਨਾਂ ਨੇ ਨਹਾਉਣਾ, ਤਾਂ ਉਹਨਾਂ ਵਾਸਤੇ ਪਾਣੀ ਦੀ ਕੋਈ ਸੁਵਿਧਾ ਨਹੀਂ ਜੀ। ਪਾਣੀ ਬਿਲਕੁਲ ਖਤਮ ਹੋ ਜਾਂਦਾ ਹੈ। ਇੱਥੇ ਜਿਹੜੇ ਗੱਡੀਆਂ ਧੋਣ ਵਾਲੇ ਨੇ, ਉਹ ਸਾਰੇ ਦਾ ਸਾਰਾ ਪਾਣੀ ਜਿਹੜਾ ਇਸਤੇਮਾਲ ਕਰ ਲੈਂਦੇ ਆ। ਔਰ ਮਾਰਨਿੰਗ ਜਦੋਂ ਡਰਾਈਵਰ ਕਨੈਕਟਰ ਨੇ ਉੱਠਣਾ, ਸਵੇਰ ਪਹਿਲੇ ਟਾਈਮ ਵਾਲੀਆਂ ਗੱਡੀਆਂ ਜਾਣੀਆਂ, ਤਾਂ ਉਸ ਟਾਈਮ ਡਰਾਈਵਰ ਤੇ ਕਨੈਕਟਰ ਨੂੰ ਕੋਈ ਪਾਣੀ ਦੀ ਸੁਵਿਧਾ ਹੈ ਨਹੀਂ ਇੱਥੇ। ਫਲੈਸ਼ਾਂ ਦੇ ਵਿੱਚ ਪਾਣੀ ਜਿਹੜਾ ਖਤਮ ਹੋ ਜਾਂਦਾ, ਬਾਥਰੂਮਾਂ ਦੇ ਵਿੱਚ ਪਾਣੀ ਖਤਮ ਹੋ ਜਾਂਦਾ, ਤਾਂ ਡਰਾਈਵਰ ਤੇ ਕਨੈਕਟਰ ਨੂੰ ਬਹੁਤ ਮੁਸ਼ਕਲ ਪੇਸ਼ ਆਉਂਦੀ ਹੈ ਜੀ ਉਸ ਟਾਈਮ।
ਤੇ ਦਿੱਕਤ ਤੁਸੀਂ ਕਦੀ ਦੱਸਿਆ ਨਹੀਂ ਹੈਗਾ ਜਿਹੜੇ ਅੱਡਾ ਇੰਚਾਰਜ ਹੈ ਜਾਂ ਜਿਹੜੀ ਕਮੇਟੀ ਹੈ ਜਾਂ ਇੱਥੇ ਦੇ ਜਿਹੜੇ ਆਥੋਰਾਈਜ਼ਡ ਆ, ਆਪਣੀ ਸਮੱਸਿਆ ਦੱਸੀ ਉਹਨਾਂ ਨੂੰ?
ਨਹੀਂ, ਅਸੀਂ ਐਕਚੁਅਲੀ ਕੀ ਹੈ ਜੀ, ਇਹਨਾਂ ਨੂੰ ਸਮੱਸਿਆ ਦੱਸਦੇ ਆ, ਪਰ ਇਹ ਕਹਿ ਦਿੰਦੇ ਆ ਵੀ ਇਹ ਇਹਨਾਂ ਨੇ ਠੇਕੇ ਤੇ ਦਿੱਤਾ ਹੋਇਆ, ਔਰ ਜਿਹੜੇ ਠੇਕੇਦਾਰ ਆ, ਇਹ ਉਹਨਾਂ ਨੇ ਸਾਰੀਆਂ ਕਮੀਆਂ ਪੂਰੀਆਂ ਕਰਨੀਆਂ ਜੀ। ਹੁਣ ਉਹ ਪਤਾ ਨਹੀਂ ਕਿਉਂ ਨਹੀਂ ਕਰਦੇ, ਇਹਨਾਂ ਦਾ ਕੀ ਕਾਰਨ ਹੈ।
ਅੱਛਾ, ਇੱਕ ਕੰਪਲੇਂਟ ਜਿਹੜੀ ਬਹੁਤ ਜ਼ਿਆਦਾ ਆ ਰਹੀ ਹੈ ਕਿ ਬਾਥਰੂਮ ਜਿਹੜੇ ਨੇ ਸਮੈਲ ਕਰਦੇ ਨੇ, ਖੜਬ ਨਹੀਂ ਹੁੰਦਾ ਅੰਦਰ, ਇਦਾਂ ਦੀ ਕੋਈ ਦਿੱਕਤ ਅੰਦਰ?
ਬਿਲਕੁਲ ਜੀ, ਬਹੁਤ ਬੁਰਾ ਹਾਲ ਆ ਬਾਥਰੂਮਾਂ ਦੇ ਵਿੱਚ। ਕੋਈ ਪਾਣੀ ਦੀ ਸੁਵਿਧਾ ਹੋਊਗੀ ਤਾਂ ਜਿਹੜਾ ਉਹਦੇ ਵਿੱਚ ਪਾਣੀ ਨਾਲ ਸਫਾਈ ਵੀ ਹੋਣੀ ਆ। ਕੋਈ ਇਹਨਾਂ ਨੇ ਮੰਨ ਲਓ ਸਫਾਈ ਦਾ ਕੋਈ ਸੁਵਿਧਾ ਬੰਦੇ ਰੱਖਣੇ ਆ ਜਿਹੜੇ, ਉਹ ਬਹੁਤ ਵੱਡੇ ਨਸ਼ੇੜੀ ਬੰਦੇ ਜਿਹੜੇ ਗੇਟਾਂ ਦੇ ਅੱਗੇ ਬੈਠੇ ਹੁੰਦੇ ਆ। ਔਰ ਜਿਹੜੇ ਸਵਾਰੀ ਜਿਹੜੀ ਆਉਂਦੀ ਆ, ਹਰੇਕ ਸਵਾਰੀ ਤੋਂ 5 ਰੁਪਏ, 10 ਰੁਪਏ ਬਾਥਰੂਮ ਦੇ ਵਸੂਲੀ ਜਾਂਦੇ ਆ, ਔਰ ਉਹ ਆਪਣਾ ਪਤਾ ਨਹੀਂ ਕੀ ਕਰਦੇ ਆ, ਕੋਈ ਸਫਾਈ ਵਗੈਰਾ ਤਾਂ ਕਰਦੇ ਨਹੀਂ ਜੀ ਇੱਥੇ।
ਬਿਲਕੁਲ, ਤੁਸੀਂ ਬਹੁਤ ਵੱਡੀ ਇੱਕ ਗੱਲ ਕਹੀ ਹੈ ਕਿ ਪੈਸੇ ਵੀ ਲਿੱਤੇ ਜਾਂਦੇ, ਉਸ ਦੇ ਬਾਵਜੂਦ ਸਫਾਈ ਨਹੀਂ ਹੁੰਦੀ। ਫਿਰ ਤਾਂ ਸਵਾਰੀਆਂ ਨੂੰ ਜਿਹੜੇ ਇੱਥੇ ਰੋਜ਼ਦੇ ਆ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੋ।
ਦਿੱਕਤ ਤਾਂ ਬਹੁਤ ਆਉਂਦੀ ਹੈ ਜੀ। 5-5 ਰੁਪਏ, 10-10 ਰੁਪਏ ਵਸੂਲੀ ਜਾਂਦੇ ਜੀ। ਬਾਥਰੂਮ ਦੇ 5 ਰੁਪਏ, ਲੈਟਰਿੰਗ ਜਾਣਾ ਕਿਸੇ ਨੇ 10 ਰੁਪਏ, ਹਰੇਕ ਸਵਾਰੀ ਤੋਂ ਲੈ ਜਾਂਦੇ ਆ।
ਪਰ ਬੋਰਡ ਤੇ ਤਾਂ ਇਹਨਾਂ ਨੇ ਲਿਖ ਕੇ ਲਾਇਆ ਕਿ ਅਗਰ ਬਾਥਰੂਮ ਜਾਣਾ ਤਾਂ ਉਹ ਫ੍ਰੀ ਹੈ।
ਨਹੀਂ, ਉਹ ਤਾਂ ਵੈਸੇ ਹੀ ਲਾਇਆ ਜੀ ਇਹਨਾਂ ਨੇ।
ਵੈਸੇ ਲਿਖ ਕੇ ਲਾ।
ਹਾਂਜੀ, ਪੈਸੇ ਜ਼ਰੂਰ ਲੈਂਦੇ ਆ, ਹਰੇਕ ਤੋਂ ਲੈਂਦੇ ਆ।
ਅੱਛਾ, ਮੈਂ ਦੇਖ ਰਿਹਾ ਇੱਥੇ ਸਟੇਸ਼ਨ ਦੇ ਉੱਤੇ ਗੱਲ ਕਰੀਏ ਖਾਸ ਕਰ ਇਸ ਜਗ੍ਹਾ ਦੇ ਉੱਤੇ ਔਰ ਬੱਸ ਸਟੈਂਡ ਦੀ ਦੂਸਰੀ ਤਰਫ ਸਫਾਈ ਬਿਲਕੁਲ ਵੀ ਨਹੀਂ ਹੈ, ਅਗਰ ਇਸ ਸਟੇਸ਼ਨ ਦੀ ਮੈਂ ਗੱਲ ਕਰਾਂ।
ਦੇਖੋ ਜੀ, ਸਫਾਈ ਕਰਮਚਾਰੀ ਤਾਂ ਸਫਾਈ ਕਰਦੇ ਨੇ, ਪਰ ਜਿਹੜੀਆਂ ਸਵਾਰੀਆਂ ਨੇ ਉਹ ਖਾ ਪੀ ਕੇ ਹਰੇਕ ਚੀਜ਼ ਹੈ ਜਿਹੜੀ ਇੱਥੇ ਸਿੱਟ ਦਿੰਦੇ ਨੇ। ਡਸਟਬਿਨ ਵਗੈਰਾ ਰੱਖੇ ਹੋਏ ਆ, ਪਰ ਕੋਈ ਇਸਤੇਮਾਲ ਨਹੀਂ ਕਰਦਾ ਇਹਨਾਂ ਚੀਜ਼ਾਂ ਨੂੰ।
ਆਮ ਲੋਕ ਜਿਹੜੇ ਬੱਸ ਸਟੈਂਡ ਤੇ ਪਹੁੰਚਦੇ ਨੇ, ਉਹ ਵੀ ਆਪਣੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਜਿਹੜੀ ਹੈ ਨਹੀਂ ਨਿਭਾ ਰਹੇ।
ਨਹੀਂ ਨਿਭਾ ਰਹੇ ਜੀ। ਇਹ ਆਮ ਜਨਤਾ ਨੂੰ ਵੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਜਿੱਥੇ ਡਸਟਬਿਨ ਲੱਗੇ ਆ, ਆਪਣਾ ਜੋ ਵੀ ਕਚਰਾ, ਜੋ ਵੀ ਚੀਜ਼ ਲੈਂਦੇ ਆ, ਖਾਂਦੇ ਪੀਂਦੇ ਆ, ਉਹਨੂੰ ਸਾਰਾ ਕੁਝ ਡਸਟਬਿਨ ਦੇ ਵਿੱਚ ਸਿੱਟ ਸਕਦੇ ਆ, ਪਰ ਇਹ ਸਿੱਟਦੇ ਨਹੀਂ ਜੀ।
ਆਪਣੇ ਖਾਸ ਕਰ Ludhiana Bus Stand ਮਹਾਨਗਰ ਦਾ ਬੱਸ ਸਟੈਂਡ ਹੈ, ਸਫਾਈ ਵਿਵਸਥਾ, ਪਾਣੀ ਔਰ ਬਾਥਰੂਮ ਦੀਆਂ ਸੁਵਿਧਾਵਾਂ ਕਿੱਦਾਂ ਹੈ ਇੱਥੇ?
ਪਾਣੀ ਦਾ ਤਾਂ ਬਹੁਤ ਸਹੀ ਹੈ, ਠੰਡਾ ਹੈ ਜੀ ਪਾਣੀ। ਬਾਥਰੂਮ ਦੇ ਵਿੱਚ ਥੋੜਾ ਜਿਹਾ ਹੈ।
ਬਾਥਰੂਮ 'ਚ ਦਿੱਕਤ ਹੈਗੀ ਹੈ?
ਹਾਂ, ਉਹਦੀ ਹੈਗੀ ਹੈ।
ਕੀ ਕੀ ਦਿੱਕਤ ਆਈ ਹੈ ਉੱਥੇ ਬਾਥਰੂਮ ਦੇ ਅੰਦਰ?
ਬਾਥਰੂਮ ਵਿੱਚ ਥੋੜੀ ਸਫਾਈ ਦਾ ਹੀ ਹੈ, ਬਾਕੀ ਪਾਣੀ ਵਗੈਰਾ ਇੱਥੇ ਹੈ ਤੇ ਸਹੀ ਹੈ, ਉਸ ਚੀਜ਼ ਦੀ ਕੋਈ ਦਿੱਕਤ ਨਹੀਂ ਹੈ ਜੀ। ਬਾਕੀ
ਬਾਥਰੂਮ ਕਹਿੰਦੇ ਬਹੁਤ ਜ਼ਿਆਦਾ ਸਮੈਲ ਮਾਰਦੇ ਆ ਔਰ ਸੁਵਿਧਾ ਕੋਈ ਵੀ ਨਹੀਂ।
ਸੁਵਿਧਾ ਬਸ ਤੁਹਾਨੂੰ ਪਤਾ ਹੀ ਜਿਹੜਾ ਹੈਗਾ, ਗੁਟਕਾ ਖਾ ਲਿਆ ਨੇ, ਉਹ ਕਰ ਲਿਆ, ਉਹ ਕਰ ਲਿਆ, ਉਹ ਚੀਜ਼ ਦਾ ਥੋੜਾ ਧਿਆਨ ਰੱਖਣ ਵਾਲਾ ਹੈ।
ਅੱਛਾ, ਤੁਸੀਂ ਆਹ ਦੇਖੋ, ਇੱਥੇ ਲੋਕਾਂ ਨੇ ਖਾ ਪੀ ਕੇ ਜਿਹੜੀ ਹੈ ਗੰਦਗੀ ਸਿੱਟੀ ਪਈ ਹੈ, ਲੋਕ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ?
ਕੋਈ ਨਹੀਂ ਨਿਭਾ ਰਿਹਾ ਜੀ। ਸਫਾਈ ਵਾਲਾ ਕਿੰਨੀ ਵਾਰੀ ਸਫਾਈ ਕਰੇਗਾ ਆ ਕੇ? ਠੀਕ ਆ, ਉਹਦਾ ਵੀ ਕੋਈ ਕਸੂਰ ਨਹੀਂ ਹੈ। ਹੁਣ ਜਿੱਥੇ ਖਾਧਾ ਉੱਥੇ, ਉਹ ਦੇਖੋ ਪਲੇਟ ਸਾਹਮਣੇ, ਪੂਰੀ ਖਾਧੀ ਆ, ਪੂਰੀ ਦੀ ਪਲੇਟ ਉਹ ਪਈ ਹੈ। ਸਫਾਈ ਵਾਲਾ ਕਿੰਨੀ ਵਾਰੀ ਸਫਾਈ ਕਰੇਗਾ ਆ ਕੇ?
ਤਾਂ ਕਿਤੇ ਨਾ ਕਿਤੇ ਅਗਰ ਬੱਸ ਸਟੈਂਡ ਦੇ ਵਿੱਚ ਲੋਕਾਂ ਦੀ ਵੀ ਗੱਲ ਕਰੀਏ ਤਾਂ ਲੋਕ ਵੀ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਉੱਤੇ ਇਹ ਜਿਹੜਾ ਸਮਾਨ ਸਿੱਟਿਆ ਪਿਆ ਹੈ, ਖਾ ਪੀ ਕੇ ਜਿਹੜਾ ਬਚ ਜਾਂਦਾ ਸਮਾਨ ਹੈ ਉਹ ਉਸੇ ਤਰ੍ਹਾਂ ਫਰਸ਼ ਦੇ ਉੱਤੇ ਸਿੱਟ ਕੇ ਚਲੇ ਜਾਂਦੇ ਨੇ, ਜਦਕਿ ਪੂਰੇ ਬੱਸ ਸਟੈਂਡ ਦੇ ਉੱਤੇ ਜਿਹੜੇ ਹੈਗੇ ਕਈ ਜਗ੍ਹਾ ਦੇ ਉੱਤੇ ਡਸਟਬਿਨ ਜਿਹੜੇ ਨੇ ਲੱਗੇ ਹੋਏ ਨੇ, ਲੇਕਿਨ ਡਸਟਬਿਨ ਦਾ ਇਸਤੇਮਾਲ ਕਿਸੇ ਵੱਲੋਂ ਵੀ ਨਹੀਂ ਕੀਤਾ ਜਾਂਦਾ। ਜਗ੍ਹਾ ਜਗ੍ਹਾ ਤੇ ਗਿਰੀ ਹੋਈ ਗੰਦਗੀ ਸਾਫ਼ ਦੱਸ ਰਹੀ ਹੈ ਕਿ ਕਿਤੇ ਨਾ ਕਿਤੇ ਲੋਕ ਵੀ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਬਾਥਰੂਮ ਦੀ ਔਰ ਸਫਾਈ ਦੀ ਸਮੱਸਿਆ ਦਾ ਜ਼ਿਕਰ ਇੱਥੇ ਆਮ ਲੋਕ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਕਰਕੇ ਬੱਸ ਦੇ ਜਿਹੜੇ ਡਰਾਈਵਰ ਨੇ, ਕੰਡਕਟਰ ਨੇ, ਉਹਨਾਂ ਨੂੰ ਬੇਹੱਦ ਦਿੱਕਤ ਆ ਰਹੀ ਹੈ ਕਿ ਸਫਾਈ ਵਿਵਸਥਾ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਨਹੀਂ ਮਿਲ ਪਾਉਂਦੀ ਇੱਥੇ। ਖਾਸ ਕਰਕੇ ਬੱਸ ਸਟੈਂਡ ਦੇ ਉੱਤੇ ਜਿਹੜੇ ਬਾਥਰੂਮ ਬਣੇ ਹੋਏ ਨੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਦਿੱਕਤ ਹੈ। ਲੇਕਿਨ ਤਸਵੀਰਾਂ ਦੇਖੋ ਤੁਸੀਂ, ਕੁਰਸੀਆਂ ਤੇ ਲੋਕ ਬੈਠੇ ਹੋਏ ਨੇ, ਲੇਕਿਨ ਖਾ ਪੀ ਕੇ ਸਮਾਨ ਜਿਉਂ ਦਾ ਤਿਉਂ ਸਿੱਟ ਕੇ ਚਲੇ ਜਾਂਦੇ ਨੇ। ਡਸਟਬਿਨ ਇਸਤੇਮਾਲ ਕਰਨ ਦੀ ਜਿਹੜੀ ਹੈ ਕੋਸ਼ਿਸ਼ ਤੱਕ ਨਹੀਂ ਕੀਤੀ ਜਾਂਦੀ। ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਉਹਨਾਂ ਦਾ। ਵੀਰਾ ਜੀ, ਖਾਸ ਕਰਕੇ ਬਾਥਰੂਮਾਂ ਦਾ ਕੀ ਹਾਲ ਹੈ ਬੱਸ ਅੱਡੇ ਦੇ ਉੱਤੇ?
ਬਾਥਰੂਮ ਦਾ ਸਰ ਕੀ ਕਹਿ ਸਕਦੇ ਆ, ਬਹੁਤ ਜ਼ਿਆਦਾ ਮੰਦਾ ਹਾਲ ਹੈ, ਬਹੁਤ ਜ਼ਿਆਦਾ ਮੰਦਾ ਹਾਲ ਹੈ। ਆਮ ਸਾਡੇ ਸਟਾਫ ਵਾਸਤੇ ਵੀ ਤੇ ਆਪਣੀ ਜਿਹੜੀ ਪਬਲਿਕ ਵਾਸਤੇ ਬਹੁਤ ਜ਼ਿਆਦਾ ਮਾੜਾ ਹਾਲ ਹੈ। ਕੋਈ ਸਫਾਈ ਨਹੀਂ ਹੁੰਦੀ। ਟੋਇਲਟ ਅੰਦਰ ਜਾ ਕੇ ਵੇਖੋ ਕੀ ਹਾਲ ਬਣਿਆ ਪਿਆ। ਇਸੇ ਕਰਕੇ ਬਾਹਰ ਹੀ ਕਰ ਲਈਦਾ, ਪਰ ਅੰਦਰ ਜਾਂਦੀ ਨਹੀਂ ਭਰਾ।
ਬਿਲਕੁਲ, ਮੈਂ ਹੋਰ ਵੀ ਕਈ ਬੱਸ ਡਰਾਈਵਰਾਂ ਨਾਲ, ਕੰਡਕਟਰ ਵੀਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਲੇਟ ਨਾਈਟ ਜਾਂ ਸਵੇਰੇ ਨਿਕਲਣਾ ਹੋਵੇ, ਨਹਾਣਾ ਤਾਂ ਛੱਡੋ, ਅਸੀਂ ਬਾਥਰੂਮ ਇਸਤੇਮਾਲ ਵੀ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਮੰਦਾ ਹਾਲ ਹੈ।
ਕਦੀ ਸ਼ਿਕਾਇਤ ਨਹੀਂ ਕੀਤੀ, ਪਹੁੰਚਾਈ ਨਹੀਂ ਗੱਲ ਵੀ ਘੱਟੋ ਘੱਟ ਬੇਸਿਕ ਸੁਵਿਧਾ ਇਹ ਤਾਂ ਸਹੀ ਹੋਣੀ ਚਾਹੀਦੀ ਹੈ?
ਆਪਾਂ ਸਰ ਕੀ ਕਰ ਸਕਦੇ ਆ, ਉਹਨਾਂ ਦੇਖਦਾ ਹੀ ਉਹਨਾਂ ਨੂੰ।
ਦਿਖਦਾ ਹੀ ਉਹਨਾਂ ਨਾਲ, ਆਪਾਂ ਕੀ ਕਰ ਸਕਦੇ ਹਾਂ ਦੱਸੋ?
ਅੱਛਾ, ਅਬ ਮੈਂ ਦੇਖਿਆ ਹੈਗਾ ਬੱਸ ਸਟੈਂਡ ਦੇ ਉੱਤੇ ਜਗ੍ਹਾ ਜਗ੍ਹਾ ਤੇ ਗੰਦਗੀ ਹੈ, ਲੋਕੀ ਖਾ ਪੀ ਕੇ ਸਮਾਨ ਉੱਥੇ ਹੀ ਸਿੱਟ ਦਿੰਦੇ ਆ, ਲਿਫਾਫੇ ਆ ਜਿਹੜੇ ਹੈਗੇ ਆ, ਮੱਗ ਆ, ਚਾਹ ਪੀਤੀ ਤਾਂ ਉਹ ਕੱਪ ਵੀ ਉੱਥੇ ਹੀ ਸਿੱਟਤਾ, ਖਾ ਪੀ ਕੇ ਉੱਥੇ ਪੂਰੀਆਂ ਵੀ ਉੱਥੇ ਹੀ ਸਿੱਟਤੀਆਂ। ਘੱਟੋ ਘੱਟ ਡਸਟਬਿਨ ਤਾਂ ਲੋਕ ਜਿਹੜਾ ਇਸਤੇਮਾਲ ਕਰ ਸਕਦੇ ਆ।
ਡਸਟਬਿਨ ਹੈ ਹੀ ਕੋਈ ਨਹੀਂ। ਆਹ ਦੇਖੋ, ਕੈਮਰਾ ਆਪਣਾ ਮਾਰ ਕੇ ਵੇਖੋ ਵੀਡੀਓ, ਕੋਈ ਡਸਟਬਿਨ ਤੁਹਾਨੂੰ ਦਿਖਦਾ ਕੋਈ? ਫਿਰ ਥੱਲੇ ਸੁੱਟਣਾ ਹੈ ਚਾਹ ਪੀ ਕੇ, ਜਾਂ ਡਸਟਬਿਨ ਹੋਵੇ ਤੇ ਉਹਦੇ ਵਿੱਚ ਕੋਈ ਕਚਰਾ ਸੁੱਟੇ, ਚਾਹ ਦਾ ਕੱਪ ਸੁੱਟੇ, ਕੋਈ ਵੀ ਆਪਣਾ ਸਮਾਨ ਜਿਹੜਾ ਫਾਲਤੂ ਸੁੱਟੇ, ਡਸਟਬਿਨ ਹੋਵੇ ਤਾਂ ਹੀ ਹੈ।
ਲੋਕੀ ਵੀ ਕਿਤੇ ਨਾ ਕਿਤੇ ਅਵੇਅਰ ਹੋਣ, ਚਲੋ ਇੱਥੇ ਨਹੀਂ ਲੱਭਦਾ, ਦੋ ਕਦਮ ਤੁਰ ਕੇ ਲੱਭ ਲਓ ਡਸਟਬਿਨ।
ਪਰ ਲੋਕੀ ਤੁਹਾਨੂੰ ਨਹੀਂ ਇੰਨੇ ਜੋਗੇ ਨਹੀਂ ਲੋਕੀ ਹੈਗੇ, ਤੁਹਾਨੂੰ ਪਤਾ ਹੀ ਆ, ਅੱਜ ਕੱਲ੍ਹ ਦੀ ਦੁਨੀਆ ਐਡਵਾਂਸ ਹੋ ਗਈ, ਤੁਹਾਨੂੰ ਪਤਾ ਹੀ ਹੈ।
ਦੇਖੋ ਜੀ, ਕਾਨੂੰਨ ਅਸੂਲ ਹੈ ਨਹੀਂ, ਡਸਟਬਿਨ ਵਰਤੋਂ ਜਿਹੜੀ ਆ ਕਰਨੀ ਆ ਅਸੀਂ ਕਰਨੀ, ਅਸੀਂ ਲੋਕਾਂ ਨੇ ਆਪ। ਇਹ ਮਤਲਬ ਅੱਡੇ ਵਿੱਚ ਰੱਖੇ ਆ ਜਗ੍ਹਾ, ਮੰਨ ਲਓ ਕਾਨੂੰਨ ਆ, ਕਾਨੂੰਨ ਦੀ ਉਲੰਘਣਾ ਕਰਦੇ ਆ, ਉਲੰਘਣਾ ਕਰਨ ਦੇ ਉੱਤੇ ਕੋਈ ਉਹ ਕਾਨੂੰਨ ਬਣਾਇਆ ਜਾਣਾ ਚਾਹੀਦਾ ਵੀ ਜਿਹੜਾ ਖਾ ਕੇ ਫੈਂਕਦਾ ਵਾ, ਠੀਕ ਨਹੀਂ? ਡਸਟਬਿਨ ਜਗ੍ਹਾ ਜਗ੍ਹਾ ਪਿਆ, ਮੰਨ ਲਓ ਦੋ ਚਾਰ ਕਰਮਾ ਇੱਧਰ ਨੇ ਉੱਧਰ, ਇਹਨੂੰ ਜਿਹੜਾ ਡਸਟਬਿਨ ਦੀ ਜਗ੍ਹਾ ਡਸਟਬਿਨ ਦੇ ਵਿੱਚ ਇਹਨੂੰ ਵਰਤਣਾ ਚਾਹੀਦਾ, ਪੈਰਾਂ 'ਚ ਨਹੀਂ ਸੁੱਟਣਾ ਚਾਹੀਦਾ। ਇਹਦੇ ਕਾਰਨ ਡਿੱਗ ਕੇ ਤਿਲਕ ਵੀ ਸਕਦਾ ਆਦਮੀ, ਗੰਦਗੀ ਵੀ ਫੈਲਦੀ ਆ, ਕਿਸੇ ਨੂੰ ਚੋਟ ਵੀ ਲੱਗ ਸਕਦੀ ਆ। ਸਾਨੂੰ ਸਫਾਈ ਦੇ ਸੁਰੱਖਿਅਤ ਆਪ ਰਹਿਣਾ ਪਊਗਾ।
ਬਿਲਕੁਲ, ਹੁਣ ਤਾਂ ਕੇਂਦਰ ਸਰਕਾਰ, ਭਾਰਤ ਸਰਕਾਰ ਦੇ ਨਾਲ ਜਿਹੜੀ ਪੰਜਾਬ ਸਰਕਾਰ ਵੀ ਜਿਹੜੀ ਇਹ ਕਹਿ ਰਹੀ ਹੈਗੀ ਆ ਕਿ ਸਵੱਛ ਭਾਰਤ ਅਭਿਆਨ ਚਲਾ ਰਹੇ ਹੈਗੇ ਆ, ਸਵੱਛਤਾ ਤਾਂ ਕਿਤੇ ਵੀ ਦਿਖਾਈ ਨਹੀਂ ਦੇ ਰਹੀ।
ਸੱਚਤਾ ਦੇਖੋ ਜੀ ਕਹਿ ਰਹੇ ਆ, ਲੇਕਿਨ ਸੱਚਤਾ ਸਾਨੂੰ ਆਪ ਹੀ ਬਣਾਉਣੀ ਪੈਣੀ, ਮੁਕਤਾਂ ਲੋਕਾਂ ਨੂੰ, ਆਮ ਪਬਲਿਕ ਨੂੰ ਜਾਗਰਤ ਹੋਣਾ ਪੈਣਾ ਵਾ, ਸਰਕਾਰ ਦਾ ਸਾਥ ਦੇਣਾ ਪਊਗਾ ਸਾਨੂੰ। ਜੋ ਕਿ ਕੇਂਦਰ ਸਰਕਾਰ ਆ ਬਹੁਤ ਵਧੀਆ ਕਰ ਰਹੀ ਆ, ਕੇਂਦਰ ਸਰਕਾਰ ਜੋ ਮੋਦੀ ਜੀ ਆ ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ, ਦੇਖ ਰਹੇ ਆ, ਸਾਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਜੀ।
ਸਾਫ ਸਫਾਈ ਦੇਖਦੀ ਆ ਬੱਸ ਸਟੈਂਡ?
ਉਹ ਸਾਫ ਸਫਾਈ ਯਾਰ ਹਰ ਇੱਕ ਨੂੰ ਦੇਖਦੀ ਆ, ਇਹ 'ਚ ਕੋਈ ਲੁਕਾ ਵਾਲੀ ਗੱਲ ਤੇ ਹੈਗੀ ਨਹੀਂ ਆ, ਹਨਾ? ਜਿਹੜੀ ਚੀਜ਼ ਇੱਕ ਹੁੰਦੀ ਚੀਜ਼ ਲੋਕੇ ਕਿਸੇ ਨੇ ਜੇਬ 'ਚ ਪਾਈ ਆ, ਜੇਬ ਵਾਲੀ ਚੀਜ਼ ਤੇ ਹੈਗੀ ਨਹੀਂ ਤੇਰੇ ਸਾਹਮਣੇ, ਉਹ ਵੇਖ ਲਾ, ਇੱਧਰ ਵੇਖ ਲਾ, ਥੱਲੇ ਵੇਖ ਲਾ, ਕੋਈ ਦੂਰ ਜਾਣ ਦੀ ਲੋੜ ਹੀ ਕੋਈ ਨਹੀਂ ਹੈਗੀ ਇਹਦੇ, ਠੀਕ ਆ? ਆਪ ਹੀ ਵੇਖਣਾ ਚਾਹੀਦਾ ਵੀ ਅੱਡੇ ਦੇ ਆਲੇ ਦੁਆਲੇ ਕੀ ਆ। ਪਾਣੀ ਹਰ ਅੱਡਿਆਂ 'ਚ, ਹਰ ਰੋਡ ਤੇ ਪਾਣੀ। ਅਸੀਂ ਹੁਣ ਸਰਕਾਰ ਕਿਹਨੂੰ ਕਹੀ ਜਾਈਏ, ਕਿਹਨੂੰ ਕਹੀਏ?
ਨਹੀਂ, ਲੋਕਾਂ ਨੂੰ ਵੀ ਤਾਂ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ, ਥੱਲੇ ਸਿੱਟਣ ਦੀ ਥਾਂ ਤੇ ਡਸਟਬਿਨ 'ਚ ਸਿੱਟ ਦੇਣ।
ਡਸਟਬਿਨ ਹੈ ਕਿੱਥੇ ਵਿਖਾ ਕੋਈ? ਇੱਕ ਆਹ ਲੱਗਾ ਜਾਂ 10 15 ਕਾਊਂਟਰਾਂ ਤੋਂ, ਇਹ 15 ਕਾਊਂਟਰ ਡਸਟਬਿਨ ਫੁੱਟਣ ਜਾਊ ਕੋਈ?
ਅੱਛਾ, ਯਾਨੀ ਕਿ ਦੋ ਕਦਮ ਤੁਰਨਾ ਵੀ ਔਖਾ।
ਇੱਕ ਇੱਕ ਚਾਹੀਦਾ ਫਿਰ, ਜੇ ਮੰਨ ਲਾ ਡਸਟਬਿਨ ਦੀ ਗੱਲ ਆਈ ਆ, ਫਿਰ ਇੱਕ ਇੱਕ ਤੇ ਚਾਹੀਦਾ ਕਾਊਂਟਰ ਤੇ, ਇੱਕ ਕਾਊਂਟਰ ਛੱਡ ਕੇ ਦੂਜੇ ਤੇ ਚਾਹੀਦਾ। ਹੁਣ ਉਹ ਦੂਰ ਤੱਕ ਦੇਖ ਹੈਗਾ। ਹੁਣ ਮੰਨ ਲਾ ਰੋਡ ਵਾਲਿਆਂ ਦਾ ਕੀ ਕਸੂਰ ਆ, ਗੌਰਮੈਂਟ ਦਾ ਕੀ ਕਸੂਰ ਆ? ਹਰ ਬੰਦੇ ਨੂੰ ਹੀ ਆਪੋ ਆਪਣਾ ਹਿਸਾਬ ਵੇਖਣਾ ਚਾਹੀਦਾ ਵਾ, ਠੀਕ ਹੈ ਨਾ? ਆਹ।
ਅੱਛਾ, ਤੁਸੀਂ ਚਲੋ ਬੱਸ ਸਟੈਂਡ ਤੇ ਰਹਿੰਦੇ ਹੋ, ਬਾਥਰੂਮਾਂ ਦਾ ਕੀ ਹਾਲ ਹੈ ਇੱਥੇ?
ਉਹ ਤੁਸੀਂ ਜਾ ਕੇ ਝਾਤੀ ਮਾਰੋ, ਕੀ ਤੁਹਾਨੂੰ ਅੰਦਰ ਵੜਨ ਨੂੰ ਜੀ ਨਹੀਂ ਕਰਨਾ। ਠੇਕੇ ਤੇ ਗਏ ਨੇ ਉਹ ਕਿਸੇ
ਠੇਕੇ ਤੇ ਦੇਣ ਕਾਰਨ ਇਹ ਸਮੱਸਿਆ ਆ ਰਹੀ ਹੈ।
ਉਹੀ ਯਾਰ, ਫਿਰ ਤੁਹਾਨੂੰ ਸਾਰੀ ਗੱਲ ਦਾ ਪਤਾ, ਤੁਹਾਨੂੰ ਕਿਹੜੀ ਲੁਕਾ ਵਾਲੀ ਗੱਲ ਹੈ ਕੋਈ, ਠੀਕ ਹੈ ਨਾ? ਚਾਹੇ ਇੱਕ ਸੱਚਾਈ ਆ ਉਹ ਗੱਲ ਵੀ ਜਿਹੜੀ ਲੁਕੀ ਚੀਜ਼ ਆ, ਸਾਹਮਣੇ ਵੇਖਣ ਵਾਲੀ ਚੀਜ਼ ਆ ਕੇ ਵੇਖ ਸਕਦੇ ਤੁਸੀਂ।
ਸਭ ਤੋਂ ਬੜੀ ਸ਼ਿਕਾਇਤ ਜਿਹੜੀ ਹੈਗੀ ਹੈ ਉਹ ਸਾਫ਼ ਸਫਾਈ ਅਤੇ ਬਾਥਰੂਮਾਂ ਦੇ ਵਿੱਚ ਬੁਰਾ ਹਾਲ ਜਿਹੜਾ ਹੈਗਾ, ਉਹਦੇ ਉੱਤੇ ਜਿਹੜੀ ਹੈ ਚਰਚਾ ਕੀਤੀ ਜਾ ਰਹੀ ਹੈ। ਆਮ ਲੋਕਾਂ ਨਾਲ ਗੱਲਬਾਤ ਅਸੀਂ ਕਰਦੇ ਹਾਂ ਕਿ ਕੀ ਦਿੱਕਤ ਆਉਂਦੀ ਹੈਗੀ ਹੈ, ਖਾਸ ਕਰਕੇ ਬਾਥਰੂਮ। ਔਰ ਮੈਮ, ਬੱਸ ਸਟੈਂਡ ਦੇ ਉੱਤੇ ਸਾਫ਼ ਸਫਾਈ ਦੀ ਕੀ ਸੁਵਿਧਾ ਹੈਗੀ ਹੈ? ਲੱਗ ਰਿਹਾ ਕਿ ਬੱਸ ਸਟੈਂਡ ਸਾਫ਼ ਸੁਥਰਾ ਹੈ?
ਨਹੀਂ, ਬਿਲਕੁਲ ਵੀ ਨਹੀਂ ਲੱਗ ਰਿਹਾ, ਬਟ ਉਹ ਤਾਂ ਸਾਰੇ ਤੇ ਡਿਪੈਂਡ ਕਰਦਾ ਨਾ, ਮਤਲਬ ਜੇ ਸਾਰੇ ਜਣੇ ਧਿਆਨ ਰੱਖਣਗੇ, ਕਿਉਂਕਿ ਆਪਣਾ ਕੂੜਾ ਸੁੱਟਣ ਵਾਸਤੇ ਤਾਂ ਲਗਾਇਆ ਹੋਇਆ ਵਾ, ਅਗਰ ਉਹ ਸੁੱਟ ਦੇਣਗੇ ਤਾਂ ਓਬਵੀਅਸਲੀ ਗੱਲ ਆ, ਗੰਦ ਨਹੀਂ ਪਊਗਾ। ਤਾਂ ਉਹ ਤਾਂ ਲੋਕਾਂ ਤੇ ਵੀ ਡਿਪੈਂਡ ਕਰਦਾ ਵਾ ਸਫਾਈ ਰੱਖਣਾ ਤਾਂ।
ਬਿਲਕੁਲ, ਲੋਕ ਵੀ ਜ਼ਿੰਮੇਵਾਰੀ ਸਮਝਣ ਨਾ, ਅਗਰ ਡਸਟਬਿਨ ਦੂਰ ਹੈ ਤਾਂ ਥੋੜਾ ਜਿਹਾ ਦੋ ਕਦਮ ਤੁਰ ਕੇ ਚੀਜ਼ ਉੱਥੇ ਸਿੱਟ ਸਕਦੇ।
ਹਾਂ ਬਿਲਕੁਲ, ਕਿਹੜਾ ਬਹੁਤ ਦੂਰ ਆ, ਉੱਥੇ ਹੀ ਆ। ਅਗਰ ਆਪਾਂ ਸਾਫ਼ ਰੱਖਾਂਗੇ ਤਾਂ ਹੀ ਰਹੂਗਾ, ਸਾਫ਼ ਰੱਖਣਾ ਖੁਦ।
ਹੁਣ ਤੁਸੀਂ ਜਿੱਦਾਂ ਬੈਠੇ ਹੋ, ਨੀਚੇ ਦੇਖੋ ਪੈਕੇਟ ਖਿਲ ਰਿਹਾ, ਬਿਸਕੁਟ ਜਾਂ ਚਾਹ ਦੇ ਕੱਪ ਉੱਤੇ ਹੀ ਸੁੱਟੇ ਆ, ਤਾਂ ਆਪਣਾ ਮਹਾਨਗਰ ਆ, ਐਡਾ ਵੱਡਾ ਜਿਹੜਾ ਬੱਸ ਸਟੈਂਡ ਆ, ਕੀ ਪ੍ਰਭਾਵ ਜਾਂਦਾ ਹੋਊਗਾ? ਕਿਉਂਕਿ ਬਾਹਰੋਂ ਲੋਕੋਂ ਵੀ, ਦੂਰੋਂ ਵੀ ਲੋਕ ਆਉਂਦੇ ਹੋਣਗੇ।
ਬਿਲਕੁਲ, ਓਬਵੀਅਸਲੀ ਗੱਲ ਆ, ਬੈਡ ਇੰਪ੍ਰੈਸ਼ਨ ਇਹ ਜਾਂਦਾ ਵਾ ਨਾ, ਕਿਉਂਕਿ ਵਧੀਆ ਨਹੀਂ ਲੱਗਦਾ ਹੈਗਾ। ਕਾਫੀ ਸਾਰੇ ਬੱਸ ਸਟੈਂਡ ਇਦਾਂ ਨੇ ਬਹੁਤ ਸੋਹਣੇ ਬਣੇ ਹੋਏ ਨੇ, ਜਿਵੇਂ ਪਟਿਆਲਾ ਦਾ ਬਹੁਤ ਸੋਹਣਾ ਬਣਿਆ ਹੋਇਆ, ਬਟ ਇੱਥੇ ਜੇ ਆਪਾਂ ਖੁਦ ਰਿਸਪੌਂਸਿਬਿਲਟੀ ਰੱਖਾਂਗੇ ਤਾਂ ਹੀ ਦੇਖੋ ਹੋ ਪਾਊਗਾ, ਅਦਰਵਾਈਜ਼ ਤਾਂ ਹੋਣਾ ਨਹੀਂ ਹੈਗਾ। ਕੋਈ ਇੱਕ ਬੰਦੇ ਤੇ ਡਿਪੈਂਡ।
ਤਾਂ ਬਿਲਕੁਲ ਜਿੱਦਾਂ ਮੈਮ ਨੇ ਦੱਸਿਆ ਕਿ ਆਪ ਵੀ ਰਿਸਪੌਂਸਿਬਿਲਟੀ ਜਿਹੜੀ ਹੈ ਉਹ ਨਿਭਾਣੀ ਚਾਹੀਦੀ ਹੈ ਔਰ ਇਹਦੀ ਰਿਸਪੌਂਸਿਬਿਲਟੀ ਲੋਕ ਅਗਰ ਨਿਭਾਣ, ਡਸਟਬਿਨ ਦਾ ਇਸਤੇਮਾਲ ਕਰਨ। ਵੀਰਾ ਜੀ, ਲੋਕ ਡਸਟਬਿਨ ਦਾ ਇਸਤੇਮਾਲ ਕਰਦੇ ਆ ਜਾਂ ਜਿੱਦਾਂ ਇੱਥੇ ਗੰਦਗੀ ਸਿੱਟੀ ਪਈ ਹੈ?
ਨਾ ਨਾ, ਡਸਟਬਿਨ ਦਾ ਕੋਈ ਨਹੀਂ ਬਾਈ ਇਸਤੇਮਾਲ ਕਰਦਾ। ਕੋਈ ਕੋਈ ਜਿਹੜਾ ਪੜ੍ਹਿਆ ਲਿਖਿਆ ਬੰਦਾ ਉਹੀ ਕਰਦਾ, ਜ਼ਿਆਦਾਤਰ ਖਾ ਪੀ ਕੇ ਊਂ ਸੁੱਟ ਦਿੰਦੇ ਆ। ਡਸਟਬਿਨ ਤਾਂ ਆਪਾਂ ਬਣਿਆ ਵਾ ਜਿਹੜਾ ਜਿਹੜੇ ਕੰਮ ਲਈ, ਉਹ ਕੰਮ ਯੂਜ਼ ਤਾਂ ਕਰੋ, ਫੇਰ ਹੀ ਫਾਇਦਾ ਵਾ, ਫੇਰ ਹੀ ਸਫਾਈ ਹੋਊਗੀ। ਇੱਦਾਂ ਹੀ ਖਾ ਪੀ ਕੇ ਗੱਡੀਆਂ 'ਚ ਵੀ ਉਹੀ ਸੁੱਟ ਦਿੰਦੇ ਆ, ਗੱਡੀਆਂ ਵੀ ਇੱਦਾਂ ਹੀ ਗੰਦੀਆਂ ਕਰਦੇ ਆ, ਅਨਪੜ੍ਹਾਂ ਵਾਲਾ ਕੰਮ ਕਰਦੇ ਆ।
ਅੱਛਾ, ਬਾਥਰੂਮਾਂ ਦਾ ਕੀ ਹਾਲ ਹੈ? ਅਗਰ ਕਹੀਏ ਤਾਂ ਬਾਥਰੂਮ ਤਾਂ ਸਾਫ਼ ਸੁਥਰੇ ਹੋਣੇ ਚਾਹੀਦੇ ਆ।
ਹਾਂ, ਬਾਥਰੂਮਾਂ ਦਾ ਜ਼ਿਆਦਾ ਕੰਮ, ਪਰ ਇੱਦਾਂ ਨਾ ਉਹ ਵੀ ਇੱਕ ਦਿਨ ਛੱਡ ਕੇ ਚੰਗੀ ਤਰ੍ਹਾਂ ਸਫਾਈ ਕਰਦੇ ਆ, ਆਪਾਂ ਉਹਨਾਂ ਨੂੰ ਮਾੜਾ ਗੱਲ ਹੀ ਕਹਿਣਾ, ਪਰ ਲੋਕੀ ਉੱਥੇ ਵੀ ਚੰਗੀ ਤਰ੍ਹਾਂ ਨਹੀਂ, ਉਹਨਾਂ ਦੀ ਵੀ ਵਿੱਚੋਂ ਮਿਸਟੇਕ ਹੈਗੀ ਆ, ਬਾਥਰੂਮ ਵਾਲਿਆਂ ਦੀ ਵੀ ਹੈਗੀ ਆ, ਆਪਾਂ ਮੰਨਦੇ ਆ, ਪਰ ਇੰਨੀ ਉਹਨਾਂ ਦੀ ਨਹੀਂ ਹੈ ਜਿੰਨੀ ਅੱਜ ਜਿੱਦਾਂ ਉਹ ਜਿਹੜੇ ਆਊਟ ਆਫ ਸਟੇਟ ਦੇ ਆਪਣੇ ਰਹਿੰਦੇ, ਉਹ ਬਹੁਤ ਜ਼ਿਆਦਾ ਗੰਦ ਪਾਉਂਦੇ, ਉਹ ਸ਼ੇਖਰ ਸ਼ੁਗਰ ਉੱਦਾਂ ਹੀ ਯਾਨੀ ਕਿ ਬਹੁਤ ਗੰਦ ਪਾਉਂਦੇ ਆ ਉਹ ਅੰਦਰ।
ਬੱਸ ਸਟੈਂਡ ਦੇ ਉੱਤੇ ਜਿਹੜੇ ਆ ਡਸਟਬਿਨ ਦੀ ਮੈਂ ਤੁਹਾਨੂੰ ਸਥਿਤੀ ਦਿਖਾ ਦਿੰਨਾ ਕਿ ਡਸਟਬਿਨ ਜਿਹੜੇ ਨੇ ਜ਼ਰੂਰ ਲਗਾਏ ਗਏ ਨੇ, ਕੁਝ ਲੋਕਾਂ ਵੱਲੋਂ ਇਸਤੇਮਾਲ ਵੀ ਕੀਤੇ ਜਾਂਦੇ ਨੇ। ਦੂਜੇ ਪਾਸੇ ਵੀ ਇੱਕ ਡੱਬਾ ਜਿਹੜਾ ਲੱਗਿਆ ਹੋਇਆ ਹੈ। ਲੇਕਿਨ ਲੋਕਾਂ ਦਾ ਕਹਿਣਾ ਕਿ ਡਸਟਬਿਨ ਜਿਹੜੇ ਨੇ ਬਹੁਤ ਦੂਰ ਨੇ ਜਾਂ ਬਹੁਤ ਘੱਟ ਜਗ੍ਹਾ ਤੇ ਡਸਟਬਿਨ ਲੱਗੇ ਹੋਏ ਨੇ, ਇਸ ਕਰਕੇ ਵੀ ਸਮੱਸਿਆ ਆਉਂਦੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਜਿੱਦਾਂ ਇੱਥੇ ਲੋਕ ਬੈਠੇ ਆ, ਥੱਲੇ ਚਾਹ ਦੇ ਕੱਪ ਜਾਂ ਫਿਰ ਜਿਹੜੇ ਚਿਪਸ ਵਗੈਰਾ ਖਾ ਕੇ ਥੱਲੇ ਹੀ ਸਿੱਟ ਦਿੱਤੇ ਜਾਂਦੇ ਆ ਔਰ ਗੰਦਗੀ ਦੇ ਵਿੱਚ ਬੈਠਣਾ ਪੈਂਦਾ। ਸਾਫ਼ ਸਫਾਈ ਜਿਹੜੀ ਹੈ ਕਿਤੇ ਵੀ ਨਜ਼ਰ ਨਹੀਂ ਆਉਂਦੀ।